ਸਤਿ ਸ਼੍ਰੀ ਅਕਾਲ ਦੋਸਤੋ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਅਸੀਂ ਤੁਹਾਡੇ ਵਾਸਤੇ ਅੱਜ ਲੁਧਿਆਣੇ ਦੀ ਮਸ਼ਹੂਰ ਇੰਦਰਾ ਹੌਜਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਵੀਡੀਓ ਵਿੱਚ ਬਣੇ ਰਹੋ। ਵੀਡੀਓ ਪਸੰਦ ਆਉਂਦੀ ਹੈ ਜੀ, ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਇਹ ਹੈ ਜੀ ਇੰਦਰਾ ਹੌਜਰੀ ਲੁਧਿਆਣੇ ਵਾਲਿਆਂ ਦੀ, ਜੋ ਕਿ ਬਹੁਤ ਮਸ਼ਹੂਰ ਹੈ। ਤੁਸੀਂ YouTube ਤੇ ਸਰਚ ਕਰੋਗੇ ਇਹਨਾਂ ਇੰਦਰਾ ਹੌਜਰੀ ਲੁਧਿਆਣੇ ਵਾਲਿਆਂ ਦੀ ਕਰਕੇ, ਤਾਂ ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨਿਕਲ ਜਾਣੀਆਂ ਜੀ। ਇੱਥੇ ਜੀ ਲੱਗੀ ਹੈ ਜੀ ਉਰੇ ਜੈਕਟਾਂ, ਟਰਾਊਜ਼ਰ ਦੀ, ਹੁੱਡੀਆਂ ਦੀ ਸੇਲ ਲੱਗ ਚੁੱਕੀ ਹੈ ਜੀ, ਕਿਉਂਕਿ ਜਿਹੜੇ ਇੰਦਰਾ ਹੌਜਰੀ ਵਾਲੇ ਹੈ ਨਾ ਜੀ, ਬਹੁਤ ਮਸ਼ਹੂਰ ਹੈ ਔਰ ਇੱਥੇ ਸੀਜ਼ਨ ਆਫ ਵਿੱਚ ਹੁਣ ਉਰੇ ਸੇਲਾਂ ਲੱਗ ਚੁੱਕੀਆਂ ਨੇ ਜੀ। ਤਾਂ ਦੇਖੋ ਜੀ, ਇਹ ਜਿਹੜੀ ਇੰਦਰਾ ਹੌਜਰੀ ਹੈ ਜੀ, ਬ੍ਰਾਂਡਡ ਕੱਪੜਿਆਂ ਦੀ ਇਹ ਫੈਕਟਰੀ ਹੈ। ਜਿਵੇਂ ਕਿ ਇੱਥੇ ਬ੍ਰਾਂਡਡ ਕੱਪੜਾ ਤਿਆਰ ਹੁੰਦਾ ਹੈ, ਜੈਕਟਾਂ ਹੁੰਦੀਆਂ ਸਾਰੀਆਂ। ਬਟ ਇਹਨਾਂ ਨੇ ਹੁਣ ਜਿਹੜੀ ਸੇਲ ਲਗਾਈ ਹੈ, ਉਹ 1000 ਰੁਪਏ ਤੋਂ ਨੀਚੇ ਹੀ ਹੈ ਰੇਟ। ਬਾਕੀ ਜਿਹੜੀਆਂ ਬ੍ਰਾਂਡਡ ਹੋਈਆਂ, ਉਹ ਕੋਈ 2000, 3000 ਤੋਂ ਵੀ ਉੱਪਰ ਹੈ। ਬਟ ਜਿਹੜੀਆਂ ਇਹਨਾਂ ਨੇ ਸੇਲ ਲਗਾਈਆਂ ਹੋਈਆਂ ਉਰੇ, ਉਹ ਜੀ 1000 ਰੁਪਏ ਤੋਂ ਥੱਲੇ ਹੀ ਆਉਂਦੀ ਹੈ। ਕੁਆਲਿਟੀ ਵਾਈਜ਼ ਬਹੁਤ ਵਧੀਆ ਜੈਕਟਸ ਹੈ ਔਰ ਹੁੱਡੀਆਂ ਹੋਈਆਂ, ਵਿਦਆਊਟ ਬਾਜੂ, ਵਿਦ ਬਾਜੂ ਜੈਕਟਸ, ਲੈਦਰ ਦੀਆਂ ਜੈਕਟਸ ਓਨਲੀ 8-800 ਰੁਪਏ, 9-900 ਰੁਪਏ ਦੀਆਂ ਤੁਹਾਨੂੰ ਇੰਦਰਾ ਹੌਜਰੀ ਵਿੱਚ ਮਿਲਣਗੀਆਂ ਜੀ। ਅਗਰ ਕਿਸੇ ਨੇ ਲੈਣੀਆਂ ਹੋਵੇ ਜੀ, ਇੰਦਰਾ ਹੌਜਰੀ ਕਰਕੇ ਤੁਸੀਂ ਸਰਚ ਕਰ ਸਕਦੇ ਹੋ। ਤਾਂ ਜੀ ਲੁਧਿਆਣੇ ਦੀ ਮਸ਼ਹੂਰ ਫੈਕਟਰੀ ਹੈ ਔਰ ਇੱਥੇ ਮਤਲਬ ਸਾਰਾ ਮਾਲ ਉਰੇ ਬ੍ਰਾਂਡਡ ਹੀ ਤਿਆਰ ਹੁੰਦਾ ਹੈ, ਕਿਉਂਕਿ ਇੰਦਰਾ ਹੌਜਰੀ ਵਿੱਚ ਕੋਈ ਲੇਬਰ ਕਲਾਸ ਬੰਦਾ ਨਹੀਂ ਜਾਂਦਾ। ਇੱਥੇ ਸਾਰੇ ਜੀ ਤੁਹਾਨੂੰ ਜਿੰਨਾ ਵੀ ਕੱਪੜਾ ਮਿਲੇਗਾ, ਸਭ ਬ੍ਰਾਂਡਡ ਔਰ ਵਧੀਆ ਕੁਆਲਿਟੀ ਦਾ ਮਿਲੇਗਾ ਜੀ। ਜਿਵੇਂ ਆਹ ਦੇਖੋ ਜੀ, ਇਹ ਸ਼ਾਰਟ ਕੋਟ ਇੱਥੇ ਕੁੜੀਆਂ ਦੇ ਗਰਲਿਸ਼ ਲੁੱਕ ਵਾਲੇ, ਇਹ ਸਿਰਫ ਉਰੇ ਮਤਲਬ ਅਲੱਗ-ਅਲੱਗ ਰੇਟ ਹੈ ਸਾਰਿਆਂ ਦਾ। 1000 ਰੁਪਏ ਤੋਂ ਨੀਚੇ ਵੀ ਹੈ ਔਰ 1000 ਰੁਪਏ ਤੋਂ ਉੱਪਰ ਵੀ ਹੈ। ਜਿਹੜੇ ਤਾਂ ਜੀ ਲੱਗੇ ਹੋਏ ਨੇ ਸੇਲ ਵਿੱਚ, ਉਹ ਤਾਂ ਜੀ 1000 ਤੋਂ ਤਾਂ ਥੱਲੇ ਹੀ ਹੈ। ਬਾਕੀ ਜਿਹੜੇ ਸੇਲ ਵਿੱਚ ਇਹਨਾਂ ਨੇ ਨਹੀਂ ਲਗਾਏ ਵੇ, ਉਹ ਤੁਹਾਨੂੰ 1000 ਤੋਂ ਉੱਪਰ ਮਿਲਣਗੇ। ਕੁਆਲਿਟੀ ਵਾਈਜ਼ ਬਹੁਤ ਵਧੀਆ ਇਹਨਾਂ ਦਾ ਸਟੱਫ, ਬਹੁਤ ਜ਼ਿਆਦਾ ਸੋਫਟ ਹੈ ਜੀ। ਤੇ ਨੀਚੇ ਬੇਸਮੈਂਟ ਵਿੱਚ ਸੇਲਾਂ ਲੱਗੀਆਂ ਹੋਈਆਂ ਨੇ ਜੀ ਜੈਂਟਸ ਜੈਕਟਾਂ ਦੀਆਂ, ਚਾਹੇ ਉਹਦੇ ਵਿੱਚ ਤੁਸੀਂ ਲੈਦਰ ਦੀ ਜੈਕਟ ਲਵੋ, ਚਾਹੇ ਤੁਸੀਂ ਕੋਟ ਲਵੋ। ਜਿਵੇਂ ਆਹ ਦੇਖੋ, ਇੱਥੇ ਕੁੜੀਆਂ ਦੇ ਟੋਪ ਕਿੰਨੇ ਮਤਲਬ ਵਧੀਆ ਵਧੀਆ ਗਰਲਿਸ਼ ਲੁੱਕ ਵਿੱਚ ਹੈ ਜੀ। ਆਹ ਪੁਰਾਣੇ ਕੋਟੀਆਂ ਟਾਈਪ, ਬੇਗੀਆਂ ਟਾਈਪ, ਇਸ ਤਰ੍ਹਾਂ ਦੇ ਹੈ ਜੀ। ਤਾਂ ਆਹ ਹੈ ਜੀ ਉਰੇ ਲੈਦਰ ਦੀਆਂ ਜੈਕਟਸ, ਇਹ ਉਰੇ ਚੱਲ ਰਹੀਆਂ ਏ 800 ਰੁਪਏ, 900 ਰੁਪਏ, ਇਸ ਤਰ੍ਹਾਂ ਹੈ ਜੀ। 800, 900 ਦੋ ਹੀ ਰੇਟ ਸੀਗਾ ਇਹ ਉਰੇ। ਮਤਲਬ ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਹੋ, S, M, L, XL, XXL। ਤਾਂ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਵਿੱਚ ਹੈ ਜੀ ਲੈਦਰ ਦੀ ਜੈਕਟ। ਮੁੰਡੇ ਜੈਂਟਸ ਬਹੁਤ ਪਸੰਦ ਕਰਦੇ ਨੇ ਜੀ, ਕਿਉਂਕਿ ਇਹ ਵਾਲੀ ਪਾਰਟੀ ਵੇਅਰ ਜੈਕਟਾਂ ਵੀ ਹੁੰਦੀਆਂ ਨੇ। ਤਾਂ ਦੇਖੋ ਜੀ, ਇੱਥੇ ਕਲਰ ਵਾਈਜ਼ ਬਹੁਤ ਇਹਨਾਂ ਕੋਲ ਆਪਸ਼ਨ ਹੈ ਔਰ ਉੱਪਰ ਜਿਹੜੀਆਂ ਸਾਰੀਆਂ ਟੰਗੀਆਂ ਹੋਈਆਂ ਨੇ ਜੀ, ਇਹ ਸਾਰੀਆਂ ਮਤਲਬ 1000 ਰੁਪਏ ਤੋਂ ਮਤਲਬ ਨੇੜੇ ਤੇੜੇ ਹੈ ਜੀ 1000 ਦੇ, ਵਧੀਆ ਵਾਲੀ ਜੈਕਟ ਹੈ। ਤਾਂ ਦੇਖੋ ਜੀ, ਅਗਰ ਤਾਂ ਤੁਸੀਂ ਲੈਣਾ ਵਧੀਆ ਮਾਲ, ਬ੍ਰਾਂਡਡ ਮਾਲ, ਕਿਉਂਕਿ ਲੁਧਿਆਣੇ ਵਿੱਚ ਡੁਪਲੀਕੇਸੀ ਵੀ ਬਹੁਤ ਜ਼ਿਆਦਾ ਚੱਲਦੀ ਹੈ ਅਤੇ ਲੁਧਿਆਣੇ ਵਿੱਚ ਨੋਨ ਬ੍ਰਾਂਡਡ ਕੱਪੜਾ ਵੀ ਬਹੁਤ ਜ਼ਿਆਦਾ ਮਿਲਦਾ ਏ ਅਤੇ ਬ੍ਰਾਂਡਡ ਕੱਪੜਾ ਵੀ ਬਹੁਤ ਜ਼ਿਆਦਾ ਮਿਲਦਾ ਏ। ਅਤੇ ਜਿਹੜਾ ਬ੍ਰਾਂਡਡ ਕੱਪੜਾ ਹੁੰਦਾ ਉਹ ਥੋੜ੍ਹਾ ਜਿਹਾ ਕੋਸਟਲੀ ਹੁੰਦਾ, ਕਿਉਂਕਿ ਉਹ ਵਧੀਆ ਹੁੰਦਾ, ਵਧੀਆ ਮਟੀਰੀਅਲ ਨਾਲ ਬਣਾਇਆ ਹੁੰਦਾ। ਅਤੇ ਜਿਹੜਾ ਨੋਨ ਬ੍ਰਾਂਡਡ ਕੱਪੜਾ ਹੁੰਦਾ ਉਹ ਹਲਕੇ ਵਿੱਚ ਆ ਜਾਂਦਾ ਹੈ ਜੀ, ਤਾਂ ਉਸ ਦਾ ਉਨਾ ਹੀ ਰੇਟ ਘੱਟ ਹੋਵੇਗਾ। ਇਸ ਲਈ ਬ੍ਰਾਂਡਡ ਜਿਹੜੀ ਇੰਦਰਾ ਹੌਜਰੀ ਵਾਲੇ ਹੈ ਜੀ, ਇਹ ਜੀ ਬ੍ਰਾਂਡਡ ਮਾਲ ਤਿਆਰ ਕਰਦੇ ਨੇ ਅਤੇ ਉਰੇ ਮਤਲਬ ਇਹਨਾਂ ਕੋਲ ਮੁੰਡੇ ਖੁੰਡੇ ਬਹੁਤ ਆਉਂਦੇ ਨੇ ਇੱਥੇ ਇਸ ਤਰ੍ਹਾਂ ਦੀਆਂ ਜੈਕਟਾਂ ਲੈਣ। ਇਹ ਉਰੇ ਲੈਦਰ ਦੀ ਜੈਕਟ 900-900 ਰੁਪਏ ਦੀ, 800-800 ਰੁਪਏ ਦੀ, ਇਸ ਤਰ੍ਹਾਂ ਹੈ ਜੀ। ਤਾਂ ਦੇਖੋ ਜੀ, ਸਾਡੇ ਚੈਨਲ Punjabi Vlogger Simar 'ਤੇ ਲੁਧਿਆਣੇ ਦੇ ਬਹੁਤ ਸਾਰੇ ਬਾਜ਼ਾਰਾਂ ਦੀਆਂ ਵੀਡੀਓਜ਼ ਪੈਂਦੀਆਂ ਰਹਿੰਦੀਆਂ ਨੇ, ਤਾਂ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਔਰ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓਜ਼ ਨੂੰ ਅੱਗੇ ਤੁਸੀਂ ਸ਼ੇਅਰ ਵੀ ਕਰ ਦਿਆ ਕਰੋ ਔਰ ਤੁਹਾਡਾ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ ਜੀ। ਤਾਂ ਦੇਖੋ ਜੀ, ਇੰਦਰਾ ਹੌਜਰੀ ਵਾਲਿਆਂ ਦੇ ਅੰਦਰ ਪੂਰਾ ਇਹਨਾਂ ਦਾ ਇਸ ਤਰ੍ਹਾਂ ਇਹਨਾਂ ਨੇ ਸਾਈਜ਼ ਵਾਈਜ਼ ਇਸ ਤਰ੍ਹਾਂ ਸੈਕਸ਼ਨ ਲਗਾਏ ਹੋਏ ਨੇ ਜੈਕਟਾਂ ਦੇ, ਕੋਟਾਂ ਦੇ। ਜਿਹੜਾ ਜਿਹਦਾ ਜਿੰਨਾ ਸਾਈਜ਼ ਹੈ ਜੀ, ਉਹ ਫਿਰ ਇੱਥੇ ਆਪਣਾ ਆ ਕੇ ਲੈ ਕੇ ਜਾ ਸਕਦਾ ਹੈ ਜੀ। ਚਾਹੇ ਤੁਸੀਂ ਇੱਕ ਲਓ, ਚਾਹੇ ਪੰਜ ਲਓ, ਚਾਹੇ 10 ਲਓ, ਸਭਨਾਂ ਦਾ ਮਤਲਬ ਅਲੱਗ-ਅਲੱਗ ਇਸ ਤਰ੍ਹਾਂ ਸਾਈਜ਼ ਕਰਕੇ ਹੀ ਇਹਨਾਂ ਨੇ ਸੈਕਸ਼ਨ ਵੰਡੇ ਹੋਏ ਨੇ। ਤਾਂ ਦੇਖੋ ਜੀ, ਕੁਆਲਿਟੀ ਵਾਈਜ਼ ਵੀ ਔਰ ਇਹਨਾਂ ਦਾ ਜਿਹੜਾ ਜਿੱਪਾਂ ਦਾ ਉਹ ਲਗਾਈ ਵੀ ਹੈ ਨਾ ਜਿੱਪਾਂ, ਉਹ ਵੀ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਹੈ ਜੀ। ਤਾਂ ਦੇਖੋ, ਲੈਦਰ ਦੀ ਜੈਕਟ ਹੈ, ਵੈਸੇ ਇਸ ਰੇਂਜ ਵਿੱਚ ਤੁਹਾਨੂੰ ਤੁਹਾਡੇ ਆਪਣੇ ਸ਼ਹਿਰਾਂ ਵਿੱਚ ਤਾਂ ਜੀ ਬਿਲਕੁਲ ਨਹੀਂ ਮਿਲੇਗੀ। ਅਗਰ ਮਿਲਦੀ ਹੈ ਜੀ 800 ਰੁਪਏ ਦੀ ਲੈਦਰ ਦੀ ਜੈਕਟ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਲੈਦਰ ਵੀ ਕਈ ਪ੍ਰਕਾਰ ਦੀ ਹੁੰਦੀ ਹੈ। ਇੱਕ ਤਾਂ ਪਈ ਪਈ ਲੈਦਰ ਐਵੇਂ ਖਰਾਬ ਜਿਹੀ ਹੋ ਜਾਂਦੀ ਹੈ ਨਾ, ਔਰ ਜਿਹੜੀ ਵਧੀਆ ਵਾਲੀ ਲੈਦਰ ਹੁੰਦੀ ਉਹ ਤਾਂ ਜੀ ਇਸੇ ਤਰ੍ਹਾਂ ਆਉਂਦੀ ਹੈ, ਮਤਲਬ 800, 1000 ਰੁਪਏ ਤੋਂ ਵੈਸੇ ਸਟਾਰਟਿੰਗ ਹੋ ਜਾਂਦੀ ਹੈ ਇੱਥੇ। ਅਗਰ ਤੁਸੀਂ ਘੰਟਾ ਘਰ ਸਾਈਡ ਜਾਓਗੇ, ਜਿਹੜੇ ਵੱਡੇ ਵੱਡੇ ਸ਼ੋਅਰੂਮ ਹੈ, ਉੱਥੇ ਤਾਂ ਜੀ ਤੁਹਾਨੂੰ ਲੈਦਰ 2500, 3000, 4000 ਇਸ ਤਰ੍ਹਾਂ ਵੀ ਮਿਲੇਗੀ। ਬਟ ਇੰਦਰਾ ਵਾਲਿਆਂ ਨੇ ਸੇਲ ਲਗਾਈ ਹੋਈ ਹੈ ਜੀ ਇੱਥੇ ਜੈਕਟਾਂ ਵਗੈਰਾ ਦੀ। ਤਾਂ ਦੇਖੋ ਜੀ, ਆਹ ਜੈਕਟਾਂ ਦੇ ਇੱਥੇ ਪੂਰੇ ਮਤਲਬ ਇਹਨਾਂ ਕੋਲ ਸਾਈਜ਼ ਅਵੇਲੇਬਲ ਹੈ ਜੀ। ਵਧੀਆ ਕੁਆਲਿਟੀ ਦਾ ਇੱਥੇ ਤੁਹਾਨੂੰ ਕੱਪੜਾ ਮਿਲੇਗਾ। ਔਰ ਜਿਵੇਂ ਦੇਖੋ ਇਸ ਤਰ੍ਹਾਂ ਢੇਰ ਇਹਨਾਂ ਨੇ ਲਗਾਏ ਹੋਏ ਨੇ, ਕਿਉਂਕਿ ਸਾਈਜ਼ ਦੇ ਅਕੋਰਡਿੰਗ ਫਿਰ ਇਹਨਾਂ ਨੇ ਨਾ ਇੱਦਾਂ ਟੰਗਣੇ ਹੁੰਦੇ ਇਹ ਉੱਪਰ ਇਸ ਤਰ੍ਹਾਂ। ਜਿਹੜਾ ਮਰਜ਼ੀ ਤੁਸੀਂ ਮਤਲਬ ਆਪਣੇ ਸਾਈਜ਼ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ ਜੀ। ਚਾਹੇ ਤੁਸੀਂ ਫਰ ਵਾਲੀ ਜੈਕਟ ਲਓ, ਚਾਹੇ ਤੁਸੀਂ ਅੰਦਰ 'ਤੇ ਜਿਸ ਦੇ ਵੈਲਵਟ ਲੱਗਿਆ ਹੁੰਦਾ ਉਹ ਜੈਕਟ ਲੈ ਲਓ, ਜਾਂ ਫਿਰ ਅੰਦਰ ਜਿਸ ਦੇ ਕੰਬਲ ਲੱਗਿਆ ਹੁੰਦਾ ਉਹ ਜੈਕਟ ਵੀ ਤੁਸੀਂ ਲੈ ਸਕਦੇ ਹੋ। ਜਿਵੇਂ ਆਹ ਕੋਟ ਦੇਖੋ ਇੱਥੇ, ਮਤਲਬ ਬਹੁਤ ਵਧੀਆ ਲੱਗ ਰਹੇ ਸੀਗੇ। ਅਸੀਂ ਖੁਦ ਇੱਥੋਂ ਮੈਂ ਚਾਰ ਜੈਕਟਸ ਲੈ ਕੇ ਆਈ ਹਾਂ ਔਰ ਕਾਫੀ ਇਹਨਾਂ ਕੋਲ ਡਿਜ਼ਾਈਨ ਅੱਜ ਕੱਲ੍ਹ ਦੇ ਜਿਹੜੇ ਟਰੈਂਡਿੰਗ ਡਿਜ਼ਾਈਨ ਹੈ, ਉਹ ਵਾਲੇ ਇਹਨਾਂ ਕੋਲ ਅਵੇਲੇਬਲ ਹੈਗੇ ਆ ਜੀ ਇੰਦਰਾ ਹੌਜਰੀ ਵਾਲਿਆਂ ਕੋਲ। ਔਰ ਮੈਂ ਤੁਹਾਨੂੰ ਇਸ ਦਾ ਪਹਿਲਾਂ ਐਡਰੈਸ ਵੀ ਸਮਝਾ ਦੇਵਾਂ। ਇਹ ਜੀ ਅਗਰ ਤੁਸੀਂ ਬਸਤੀ ਚੌਂਕ ਵਿੱਚ, ਬਸਤੀ ਜੋਧੇਵਾਲ ਦਾ ਚੌਂਕ ਹੈ ਜੀ ਜਿਹੜਾ, ਬਸਤੀ ਮਾਰਕੀਟ ਟੱਪ ਕੇ ਅੱਗੇ ਜੈਨ ਹੋਸਪਿਟਲ ਆਉਂਦਾ ਏ। ਜੈਨ ਚੈਰੀਟੇਬਲ ਹੋਸਪਿਟਲ ਨੂੰ ਤੁਸੀਂ ਹੋ ਜਾਣਾ, ਅੱਗੇ SBI bank ਆਏਗਾ, ਬਸ ਉੱਥੋਂ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਜੀ ਇੰਦਰਾ ਹੌਜਰੀ ਵਾਲਿਆਂ ਦਾ ਕਿੱਥੇ ਕਰਕੇ ਸ਼ੋਅਰੂਮ ਹੈ ਜਾਂ ਕਿੱਥੇ ਕਰਕੇ ਫੈਕਟਰੀ ਹੈ। ਤਾਂ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਵਿੱਚ ਇਹਨਾਂ ਨੇ ਜ਼ਿੱਪਾਂ ਦਾ ਵਰਕ ਕਰਵਾਇਆ ਹੋਇਆ ਏ। ਮਤਲਬ ਇਸ ਤਰ੍ਹਾਂ ਤੁਹਾਨੂੰ ਕੰਪਲੇਂਟ ਦੀ ਕੋਈ ਇਸ ਤਰ੍ਹਾਂ ਉਹ ਨਹੀਂ, ਉਲਾਂਭੇ ਵਾਲਾ ਗੱਲ ਨਹੀਂ ਹੈਗੀ, ਕਿਉਂਕਿ ਜਿੰਨਾ ਬ੍ਰੈਂਡਡ ਕੱਪੜਾ ਹੁੰਦਾ ਹੈ ਜੀ, ਫਿਰ ਉਹ ਥੋੜ੍ਹਾ ਜਿਹਾ ਕੋਸਟਲੀ ਆ ਜਾਂਦਾ ਹੈ ਜੀ, ਹੈ ਨਾ। ਅਗਰ ਤੁਸੀਂ ਨੋਨ ਬ੍ਰੈਂਡਡ ਕੱਪੜਾ ਲੈਣਾ ਚਾਹੋ ਤਾਂ ਫਿਰ ਉੱਦਾਂ ਦਾ ਹੀ ਆ ਜਾਵੇਗਾ। ਇਹ ਜੀ ਬਾਹਰ ਦੇ ਇੱਥੇ ਇਹਨਾਂ ਨੇ ਟਰਾਲੇ ਇਸ ਤਰ੍ਹਾਂ ਉਹਦੇ ਵਿੱਚ ਟੋਕਰੀਆਂ ਜਿਹੀ 'ਚ ਬਹੁਤ ਮਤਲਬ ਬੱਚਿਆਂ ਦੇ, ਕੁੜੀਆਂ ਦੇ ਜੈਕਟਾਂ, ਟੋਪ ਵਗੈਰਾ ਗਰਮ ਸਾਰੇ ਲਗਾਏ ਹੋਏ ਨੇ। ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਜ਼ ਹੈ। ਆਹ ਦੇਖੋ, ਜਿਵੇਂ ਆਹ ਹੋਏ ਆਪਣੇ ਕੋਟ ਟਾਈਪ ਹੋਏ, ਇਹ ਵੀ ਵਧੀਆ ਸੀਗੇ। ਮਤਲਬ ਸਾਰਿਆਂ ਦਾ ਅਲੱਗ-ਅਲੱਗ ਰੇਟ ਹੈ, ਕੋਈ ਇੱਕ ਇੱਦਾਂ ਨਹੀਂ ਹੈ ਜੀ ਕਿ ਇੱਕ ਹੀ ਰੇਂਜ ਵਿੱਚ ਸਾਰੀਆਂ ਅਵੇਲੇਬਲ ਹੈ। ਬਟ ਜਿੰਨੀਆਂ ਵੀ ਅਸੀਂ ਦੇਖੀਆਂ, ਸਾਰੀਆਂ ਬਹੁਤ ਜ਼ਿਆਦਾ ਵਧੀਆ ਸੀਗੀਆਂ। ਔਰ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ Punjabi Vloggar Simar channel ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਵਾਸਤੇ ਤੁਹਾਡਾ ਦਿਲੋਂ ਧੰਨਵਾਦ। ਚਲੋ ਹੁਣ ਤੁਹਾਨੂੰ ਅਸੀਂ ਕਿਸੇ ਲੁਧਿਆਣੇ ਦੇ ਹੋਰ ਵਧੀਆ ਜਿਹੇ ਬਾਜ਼ਾਰ ਵਿੱਚ ਮਿਲਦੇ ਹਾਂ ਜੀ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।